ਰੁਪਏ ਖਰਚਾ
ਮੈਨੂੰ ਉਹਨਾਂ ਦਾ ਨਾ ਆਧਾਰ ਕਾਰਡ ਦੀ ਫੋਟੋ ਭੇਜ ਦਿਓ, ਮੈਂ ਉੱਥੇ
ਆ ਇੱਥੇ ਫੋਟੋ ਤੁਹਾਨੂੰ ਦਿਖਾ ਦਿੰਦਾ।
ਹਾਂ, ਮੈਨੂੰ ਦੇ ਦਿਓ, ਮੈਂ ਫੋਟੋ ਖਿੱਚ ਲਵਾਂ। ਫਿਰ ਮੈਂ ਇੱਕ ਟੈਲੀਫੋਨ ਨੰਬਰ ਦੇ ਦਿਓ ਮੈਨੂੰ, ਠੀਕ ਹੈ? ਮੈਂ ਕਰ ਲੈਂਦੀ ਹਾਂ।
ਗੁੜੀਆ ਕਰ ਲੈਂਦੀ ਜੀ ਉਹਨਾਂ ਨੂੰ ਸਾਰਾ ਕੁਝ, ਉਹਨਾਂ ਦਾ ਲੈ ਲਓ।
ਕਿਹੜਾ ਪਿੰਡ ਹੈ?
ਸੰਗੋਵਾਲ ਜੀ।
ਕੋਈ ਨਹੀਂ ਬੱਚੇ, ਕਰ ਲੈ। ਜੇ ਮੈਨੂੰ ਪਹਿਲਾਂ ਤੁਸੀਂ ਕੱਲ ਪਰਸੋਂ ਦੱਸ ਦਿੰਦੇ, ਮੈਂ ਤੁਹਾਨੂੰ ਪੀਜੀਆਈ ਭੇਜ ਦੇਣਾ।
ਇਹ ਬਹੁਤ ਹੈਲਪਲੈਸ ਹੈ ਜੀ ਵਿਚਾਰਾ, ਕੋਈ ਨਹੀਂ ਅੱਗੇ ਪਿੱਛੇ।
ਨਹੀਂ ਨਹੀਂ, ਫਿਰ ਤੁਸੀਂ ਦੱਸਿਆ ਨਹੀਂ ਨਾ।
ਪਤਾ ਨਹੀਂ ਛੋਟੀ
ਬਾਈ ਕੋਈ ਇਹਨਾਂ ਨੂੰ ਕਰ ਦਿੰਦੇ ਜੀ, ਇਹਨਾਂ ਦੀ ਹੈਲਪ ਅਸੀਂ ਵੀ ਕਰਦੇ ਹਾਂ।
ਕੋਈ ਨਹੀਂ, ਕਰਦੇ ਹਾਂ। ਠੀਕ ਹੈ, ਮੈਨੂੰ ਆਧਾਰ ਕਾਰਡ ਤੇ ਉੱਥੇ ਕੌਣ ਹੈ, ਉਹਦਾ ਇੱਕ ਟੈਲੀਫੋਨ ਨੰਬਰ ਦੇ ਦਿਓ, ਮੈਂ ਕਰਵਾ ਦੂੰਗੀ, ਠੀਕ ਹੈ?
ਚਲੋ ਮੈਡਮ, ਕੋਈ ਗੱਲ
ਹੋ ਜਾਣਗੇ, ਠੀਕ ਹੋ ਜਾਣਗੇ ਬੱਚੇ। ਆ ਜਾਓ ਇੱਧਰ, ਇੱਧਰ ਆ ਜਾਓ।
ਗੁਰਦੇਵ ਭੁੱਲਰਾਂ ਵਾਲੇ ਪੰਜ ਹਜ਼ਾਰ ਰੁਪਏ ਸਵੇਰੇ ਕਹਿੰਦੇ ਅਸੀਂ ਦੇ ਦੇਵਾਂਗੇ।
ਚਲੋ, ਇੱਕ ਹੋਰ ਪੰਜ ਹਜ਼ਾਰ ਰੁਪਏ ਲਿਖ ਲਓ ਜੀ। ਬਸ।
ਬੱਚੇ ਪੜ੍ਹਦੇ ਕਿੰਨੀ ਚ? ਕਿੱਥੇ ਪੜ੍ਹਦੀ ਆ?
ਠੀਕ ਹੋ ਜਾਣੇ, ਮੈਂ ਸਵੇਰੇ ਪਤਾ ਲਊਂਗੀ ਡਾਕਟਰ ਤੋਂ, ਅੱਛਾ, ਵੀ ਕੀ ਕੀ ਪ੍ਰੋਬਲਮ ਹੈ, ਸਵੇਰੇ ਪਤਾ ਲਊਂਗੀ। ਠੀਕ, ਫੋਨ ਕਰਕੇ ਨਾ ਫਿਰ ਪੁੱਛੂੰਗੀ ਉੱਥੇ ਕੀ ਪੋਜੀਸ਼ਨ ਹੈ। ਠੀਕ? ਹੁਣ ਤੁਸੀਂ ਲੈ ਉੱਧਰ ਗਏ ਆ ਬਠਿੰਡੇ, ਜੇ ਪੀਜੀਆਈ ਹੁੰਦੇ ਤਾਂ ਫਿਰ ਮੈਂ ਜ਼ਿਆਦਾ ਵਧੀਆ ਤਰੀਕੇ ਨਾਲ ਉਹਨਾਂ ਦੀ ਦੇਖਭਾਲ ਕਰ ਸਕਦੀ ਸੀ। ਠੀਕ, ਹੁਣ ਵੀ ਕਰਾਂਗੀ, ਮੈਂ ਪਤਾ ਕਰੂੰਗੀ ਫੋਨ ਕਰਕੇ। ਮੈਨੂੰ ਨੰਬਰ ਦੇ ਦਿਓ ਬਸ, ਫਿਰ ਮੈਂ ਦੇਖਦੀ ਹਾਂ। ਹੂੰ ਰੋਣਾ ਨਹੀਂ ਬੱਚੇ, ਰੋਣਾ ਨਹੀਂ, ਸਾਰੇ ਤੁਹਾਡੇ ਨਾਲ ਆ, ਠੀਕ ਹੈ?
ਗੁਰਦੇਵ ਸਿੰਘ ਦੇ ਦੂਗਾ ਜੀ ਪੰਜ ਹਜ਼ਾਰ, ਪੰਜ ਦੇ ਲਓ, ਪੰਜ ਦਾਨ ਕਰਦਾ ਜੀ।
ਚਲੋ।
ਜਸਵੀਰ ਸਿੰਘ ਵੱਲੋਂ ਵਾਲੇ ਨੂੰ ਵੀ ਪੰਜ ਹਜ਼ਾਰ।
ਪੰਜ ਹਜ਼ਾਰ ਇਹ ਵੀ ਪਾ ਲਓ।
ਪੰਜ ਹਜ਼ਾਰ ਭੁੱਲਰਾਂ ਵਾਲਾ ਗੁਰਦੇਵ ਸਿੰਘ।
ਤੁਸੀਂ ਏਦਾਂ ਕਰੋ ਭਾਜੀ, ਤੁਸੀਂ ਜਿੱਦਾਂ ਮੰਨ ਲਓ ਜਿਹੜੀ
ਕਿਸੇ ਦੀ ਡਿਊਟੀ ਲਾਓ, ਜਾ ਕੇ ਆਓ ਉੱਥੇ ਕੋਈ ਜਣਾ।
ਤੁਹਾਡੀ ਖੈਰ ਪਿੱਛੇ ਹੀ ਉਹਦੀ ਝੋਲੀ ਖੈਰ ਸਾਡੇ ਪੈ ਜਾਵੇ। ਤੁਸੀਂ ਇੱਕ ਵਾਰੀ ਨਾ ਜਿੱਦਾਂ ਅਸੀਂ ਗਰੁੱਪ 'ਚ ਫਿਰ ਪਾਣੀ ਬਾਅਦ ਚ ਜੇ ਇੰਨੀਆਂ ਨੇ ਮਦਦ ਕੀਤੀ ਸਾਡੀ ਤੇ ਇਹਨਾਂ ਦੀ ਜਾਨ ਸੁੱਖ ਹੋ ਗਈ ਬਚ ਗਈ।
ਕੋਈ ਨਹੀਂ।
ਡਾਕਟਰ ਸਾਹਿਬ ਨਾਲ ਕਰੋ।
ਕੀ ਨਾਮ ਪੇਸ਼ੈਂਟ ਦਾ?
ਪਰਮਜੀਤ ਕੌਰ।
ਉਹ ਕਰਾ ਕੇ ਗੱਲ।
ਹੈਲੋ, ਹਾਂਜੀ ਡਾਕਟਰ ਸਾਹਿਬ, ਕੀ ਹਾਲ ਜੀ? inderjitkaurmann ਬੋਲਦੀ ਹਾਂ, ਐਮਐਲਏ ਹਲਕਾ ਨਕੋਦਰ। ਸਾਡਾ ਇੱਕ ਪੇਸ਼ੈਂਟ ਹੈ ਜੀ ਤੁਹਾਡੇ ਕੋਲ, ਪਰਮਜੀਤ ਕੌਰ, ਕੀ ਪੋਜੀਸ਼ਨ ਹੈ ਜੀ? ਓਕੇ, ਅੱਛਾ, ਹਾਂ, ਓਕੇ, ਅੱਛਾ। ਨਹੀਂ, ਰਿਸਪੌਂਡ ਕਰਦਾ ਕਿ ਨਹੀਂ ਕਰਦਾ? ਰਿਸਪੌਂਡ ਕਰਦਾ ਹੈ, ਕੌਨਸ਼ੀਅਸ ਹੈ। ਜਿਹੜੀ ਇਨਫੈਕਸ਼ਨ ਦੀ ਹੈ ਨਾ, ਕਿੰਨੀ ਕਿੰਨੀ ਆ ਰਹੀ ਹੈ? ਪੰਜਾਹ ਪਰਸੈਂਟ ਹੈ। ਤੇ ਕੀ ਤੁਸੀਂ ਕੀ ਐਕਸਪੈਕਟ ਕਰਦੇ ਆ ਕਿ ਵੀ ਕਿੱਦਾਂ, ਕਿੰਨਾ ਕੁ ਇਹ, ਨਹੀਂ, ਮਤਲਬ ਇਹਦੀ ਕਿੰਨੇ ਕੁ ਚਾਂਸ ਹੈ ਡਿਵੈਲਪਮੈਂਟ ਦੇ? Okay okay.
ਓਕੇ। ਹੂੰ ਹੂੰ ਕਿੰਨੇ ਕੁ ਫੰਡਸ ਦੀ ਜ਼ਰੂਰਤ ਹੈ, ਕਿੰਨੇ ਕੁ ਪੈਸੇ ਚਾਹੀਦੇ ਇੱਥੇ ਸਾਨੂੰ? ਦੱਸੋ ਮੈਨੂੰ, ਦੱਸੋ ਤੁਸੀਂ, ਕੋਈ ਨਹੀਂ। ਕਿੰਨਾ ਹੈ ਜੀ? ਬੱਚੇ ਆਏ, ਛੋਟੇ ਬੱਚੀਆਂ ਨੇ ਛੋਟੀਆਂ ਛੋਟੀਆਂ।
ਤਿੰਨ ਬੱਚੇ ਆ ਜੀ।
ਦਸ ਹਜ਼ਾਰ ਰੁਪਏ ਪਰ ਡੇ ਦਾ ਹੈ। ਹੂੰ ਮੈਡੀਸਨ ਵਗੈਰਾ ਤਾਂ ਫ੍ਰੀ ਹੋਣਗੀਆਂ? ਅੱਛਾ, ਕਿੰਨਾ ਕਿੰਨਾ ਖਰਚਾ ਡੇਲੀ ਦਾ?
ਏਮਸ ਗਏ
ਹੂੰ
ਹਸਪਤਾਲ ਦਾ ਨਾਮ ਕੀ ਆ?
ਠੀਕ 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 ਹੈ, ਠੀਕ ਹੈ, ਓਕੇ ਜੀ,
ਇਹ ਲਾਲੇ ਲੁਧਿਆਣੇ ਦਾ ਹਸਪਤਾਲ।
ਠੀਕ ਹੈ ਜੀ, ਠੀਕ ਹੈ। ਇਹ ਤੁਸੀਂ ਏਮ ਏਮਜ਼ ਸਰਕਾਰੀ ਹਸਪੀਟਲ ਆ ਤੇ ਤੁਸੀਂ ਇੱਥੇ ਵੀ ਤੁਹਾਡਾ ਆਈਸੀਯੂ ਦਾ ਖਰਚਾ ਤੁਸੀਂ ਦਸ ਹਜ਼ਾਰ ਰੱਖਿਆ ਹੈ, ਪ੍ਰਾਈਵੇਟ ਹਸਪੀਟਲ ਦੇ ਵਿੱਚ ਵੀ ਆਈਸੀਯੂ ਦਾ ਖਰਚਾ ਦਸ ਹਜ਼ਾਰ ਹੈ, ਫਿਰ ਫਰਕ ਕੀ ਹੈ? ਹੂੰ ਨਹੀਂ, ਦੇਖੋ, ਮੇਰੀ ਸੁਣੋ ਗੱਲ, ਮੈਂ ਮੈਂ ਇਹ ਕਹਿ ਰਹੀ ਹਾਂ ਵੀ ਫਿਰ ਇਹਦਾ ਇਹਨੂੰ ਸਰਕਾਰੀ ਕਿਉਂ ਕਹੀਏ ਆਪਾਂ? ਜੇ ਪ੍ਰਾਈਵੇਟ ਹਸਪਤਾਲਾਂ ਦੇ ਮੁਤਾਬਕ ਹੀ ਤੁਸੀਂ ਖਰਚਾ ਲੈਣਾ ਤੇ ਫਿਰ ਅਸੀਂ ਇਹਨੂੰ ਸਰਕਾਰੀ ਕਿਉਂ ਕਹੀਏ? ਅੱਛਾ, ਪ੍ਰੈਗਮਾ 'ਚ ਹੈ, ਏਮਸ 'ਚ ਨਹੀਂ ਹੈਗਾ? ਓਕੇ, ਠੀਕ ਆ। ਅੱਛਾ, ਜੇ ਅਸੀਂ ਇਹਨਾਂ ਨੂੰ ਸ਼ਿਫਟ ਕਰਨਾ ਹੋਵੇ ਤੇ ਫਿਰ ਫਿਰ ਕਰ ਸਕਦੇ ਹਾਂ? ਕੋਈ ਦਿੱਕਤ ਤਾਂ ਨਹੀਂ ਹੈ? ਮਤਲਬ ਬਕਾਇਦਾ ਅਸੀਂ ਵੱਡੀ ਅ, ਅ, ਜਿਹੜੀ ਐਂਬੂਲੈਂਸ ਉਹ ਲਵਾਂਗੇ ਜਿਹਦੇ ਵਿੱਚ ਸਾਰੇ ਪ੍ਰਬੰਧ ਹੋਣਗੇ। ਜੇ ਅਸੀਂ ਇਹਨਾਂ ਨੂੰ ਪੀਜੀਆਈ ਸ਼ਿਫਟ ਕਰਨਾ ਹੋਵੇ ਤੇ ਤੁਸੀਂ ਅਲਾਉ ਕਰਦੇ ਆ? ਠੀਕ ਹੈ ਜੀ, ਠੀਕ ਹੈ, ਨੋ ਪ੍ਰੋਬਲਮ। Thank you ਜੀ, thank you very much. ਕਰ ਲਓ ਗੱਲ ਕੱਲ, ਤੁਸੀਂ ਗੱਲ ਕਰਕੇ ਰੱਖੋ, ਤੁਹਾਨੂੰ ਅਹ, ਜਿਹੜੇ ਅਹ, ਇੱਥੇ ਅਹ, ਜ਼ਿੰਮੇਵਾਰ ਲੋਕ ਤੁਹਾਨੂੰ ਦੁਬਾਰਾ ਫੋਨ ਕਰ ਲੈਣਗੇ। ਇਹ ਬੜਾ ਗਰੀਬ ਪਰਿਵਾਰ ਹੈ, ਬੱਚੀਆਂ ਹੈ ਤਿੰਨ ਇਹਨਾਂ ਦੀਆਂ, ਔਰ ਅਹ, ਅਸੀਂ ਇਹਨਾਂ ਦਾ ਇਲਾਜ ਕਰਾਵਾਂਗੇ ਰਲ ਮਿਲ ਕੇ ਸਾਰੇ। ਹੂੰ ਠੀਕ ਹੈ।
ਮੈਂ ਪਿੱਛੇ ਆਈ ਵਿਚਾਰੀਆਂ ਕੋਹ ਨਹੀਂ ਕਿ ਮਾਂ ਪ੍ਰਾਈਵੇਟ ਹੈ ਜੀ।
ਇਹ ਤਾਂ ਪ੍ਰੈਗਮਾ ਦੇ ਵਿੱਚ ਸਾਰਾ ਆਕਸੀਜਨ ਵਗੈਰਾ ਸਾਰੇ ਪ੍ਰਬੰਧ ਹੁੰਦੇ ਆ, ਉਹ ਕਰਕੇ ਅਸੀਂ ਪੀਜੀਆਈ ਲੈ ਆਈਏ ਨਾ, ਉੱਥੇ ਖਰਚਾ ਹੁੰਦਾ ਤਾਂ ਕੋਈ ਗੱਲ ਨਹੀਂ, ਖਰਚਾ ਹੋ ਜਾਊਗਾ, ਕੋਈ ਦਿੱਕਤ ਨਹੀਂ। ਇੱਥੇ ਤੇ ਇਹਨਾਂ ਨੇ ਮਤਲਬ ਆਪਾਂ ਮੈਂ ਤਾਂ ਮੈਂ ਟਰਸਟ ਹੀ ਨਹੀਂ ਕਰਦੀ ਇਹਨਾਂ ਤੇ।
ਇਲਾਜ ਹੋਣਾ ਹੀ ਨਹੀਂ ਜੀ। ਇਹ ਨਹੀਂ ਇਲਾਜ ਹੋਣਾ, ਗਲਤ ਲੱਗਾ।
ਠੀਕ ਹੈ।